ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਸ਼ੁਰੂ। ਰਾਤ ਬਾਰਿਸ਼ ਕਾਫੀ ਪੈ ਗਈ ਆ। ਜਾ ਕੇ اک وار ਮੋਟਰ ਤੇ ਵੇਖਨੇ ਕਣਕ ਦਾ ਕੀ ਸਿਸਟਮ ਆ, ਤੇ ਨਾਲੇ ਤੁਹਾਨੂੰ ਦਿਖਾਉਣੇ ਆ। ਅੱਜ ਆਪਣੇ ਗੁਰਪੂਰਬ ਵੀ ਆ ਗੁਰੂ ਨਾਨਕ ਪਾਤਸ਼ਾਹ ਦਾ। ਸਾਰੇ ਵੀਰਾਂ ਨੂੰ ਗੁਰਪੂਰਬ ਦੀਆਂ ਵਧਾਈਆਂ ਹੋਣ। ਤੇ ਅੱਜ ਬੰਦੇ ਵੀ ਜਾਪਦੇ ਛੁੱਟੀ ਤੇ ਈ ਆ, ਕਿਉਂਕਿ ਸਾਰਿਆਂ ਨੇ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਬਾਰ ਤੇ ਗੁਰਦੁਆਰਾ ਬੇਰ ਸਾਹਿਬ ਬਹੁਤ ਤਕੜਾ ਗੁਰਪੁਰਬ ਮਨਾਇਆ ਜਾਂਦਾ ਵਾ, 556ਵਾਂ। ਤੇ ਉੱਥੇ ਸਾਰਿਆਂ ਨੇ ਮੇਲਾ ਵੇਖਣਾ ਵਾ, ਮੇਲਾ ਲੱਗਦਾ ਬਹੁਤ ਵੱਡਾ। ਅੱਜ ਸਾਰਿਆਂ ਨੇ ਉੱਥੇ ਜਾਣਾ, ਇਸ ਕਰਕੇ ਉਹ ਵੀ ਤੁਹਾਨੂੰ ਦਿਖਾਵਾਂਗੇ ਅੱਜ। ਪਹਿਲਾਂ ਆਪਾਂ ਥੋੜ੍ਹਾ ਜਿਹਾ ਕੰਮ ਕਰਨ ਵਾਲਾ ਨਾਲ, 12-1 ਵਜੇ ਤੱਕ ਬੰਦੇ ਕਹਿੰਦੇ ਬਾਅਦ ਸਾਨੂੰ ਛੁੱਟੀ ਦੇ ਦਿਓ, ਤੇ ਉਹ ਕਰਾ ਕੇ ਤੇ ਫੇਰ ਕੰਮ ਜਿਹੜੇ ਚੱਲਣਗੇ। ਵਾਹਿਗੁਰੂ ਦਾ ਨਾਂ ਲੈ ਕੇ ਬਾਬੇ ਨਾਨਕ ਦਾ ਸ਼ੈੱਡ ਵਿੱਚ ਪਹੁੰਚ ਕੇ ਬੰਦਿਆਂ ਨੂੰ ਚਾਹ ਪਾਣੀ ਛਕਾ ਕੇ ਫੇਰ ਚੱਲਦੇ ਆਂ। ਵੇਖ ਕੇ ਆਉਨੇ ਇੱਕ ਵਾਰ ਪੈਲੀ ਦਾ ਕੀ ਸਿਸਟਮ ਆ। ਹੁਣ ਆਪਾਂ ਆਏ ਆਂ ਮੰਡ ਦੇ ਵਿੱਚ, ਜਿਹੜੀ ਸਭ ਤੋਂ ਪਹਿਲੇ ਦਿਨ ਕਣਕ ਬੀਜੀ ਸੀ, ਉਹ ਤੇ ਸੂਆ ਦੇ ਆਈ ਆ ਕੱਢ। ਤੇ ਤੁਹਾਨੂੰ ਦਿਖਾਉਣਾ, ਵੇਖੋ, ਤੇ ਤਕਰੀਬਨ ਸੂਆ ਜਿਹਾ ਕਿਤੇ ਕਿਤੇ ਕੱਢ ਆਈ ਆ। ਵਾਹਿਗੁਰੂ ਸ਼ਾਇਦ ਕਿਰਪਾ ਕਰ ਈ ਦੇਵੇ, ਆ ਸਾਰੀ ਕਣਕ ਸ਼ਾਇਦ ਨਿਕਲ ਆਵੇ। ਬਾਕੀ ਜੌਂਦਰ ਵੀ ਮਗਰੇ ਮਗਰ ਈ ਸਿਰ ਕੱਢ ਆਈ ਆ। ਮੀਂਹ ਪੈ ਤੇ ਕਾਫੀ ਗਿਆ ਵਾ, ਸੁੱਕਿਆਂ ਪਤਾ ਲੱਗੂ ਹੁਣ ਕੀ ਬਣਦਾ। ਗਿੱਲੀ ਤੇ ਪੈਲੀ ਪੂਰੀ ਹੋ ਗਈ ਆ। ਬਾਕੀ ਆ ਜੌਂ ਜੂੰ ਤੇ ਇਹ ਵਾਹ ਮਛਰੇ ਆ। ਸ਼ਟਾਲਾ ਮੀਂਹ ਨਾਲ ਬਣ ਗਿਆ, ਹੱਥ ਲੱਗਣ ਵਾਲਾ ਹੋ ਗਿਆ ਹੁਣ ਆਪਣਾ। ਸ਼ਟਾਲੇ ਨੂੰ ਪਹਿਲਾਂ ਦਾਤਰੀਆਂ ਨਾਲ ਵੱਢਿਆ ਜਾਊ, ਮੁੜ ਕੇ ਮਸ਼ੀਨ ਨਾਲ ਵੱਢ ਦਿਆ ਕਰਾਂਗੇ। ਇਹ ਜੋ ਜਦੋਂ ਪਤਾ ਵੀ ਹੋਵੇ ਵੀ ਆਪਾਂ ਨੂੰ ਵੀ ਆਪਾਂ 6 ਤਰੀਕ ਦਾ ਮੀਂਹ ਦੱਸਦੇ ਸੀ, ਹਰ ਵਕਤ ਵੀ ਜਿਹੜੀ ਕਾਹਲੀ। ਹੁਣ ਲੇਟ ਦਾ ਫੇਰ ਉਹ ਗੱਲ ਹੋ ਗਈ ਕਿ ਨਹੀਂ? ਲੇਟ ਦੇ ਵਿੱਚ ਆਪਣੇ ਕੋਲ ਦੋ ਹੈਗੇ ਸੀ। ਜਦੋਂ ਆਪਾਂ ਨੂੰ ਦੱਸਦੇ ਸੀ 6 ਤਰੀਕ ਦਾ ਮੀਂਹ, ਤੇ ਉਦੋਂ ਨਾ ਬੀਜਦੇ। ਬਾਕੀ ਜੋ ਮਾਲਕ ਨੂੰ ਭਾਉਂਦਾ ਯਾਰ, ਗੱਲ ਉੱਥੇ ਈ ਟਿਕਣੀ ਆਣ ਕੇ, ਜੋ ਮਾਲਕ ਨੂੰ ਭਾਉਂਦਾ, ਉਹਨੂੰ ਜੋ ਭਾਉਂਦਾ ਹੋਣਾ ਉਹੀ ਆ। ਆਪਾਂ ਤੇ ਬੜਾ ਕੁਝ ਕਰਦੇ ਆਂ ਵੀ ਦਵਾ ਦਵ ਬੀਜ ਦਈਏ, ਵੀ ਉਹ ਕਰ ਲਈਏ, ਜੋ ਕਰ ਲਈਏ, ਪਰ ਜੋ ਉਹਨੂੰ ਭਾਉਂਦਾ ਨਾ, ਹੋਣਾ ਉਹੀ ਆ, ਜਿੱਧਰ ਨੂੰ ਮਰਜ਼ੀ ਭੱਜ ਲਾ। ਕਿੱਡੇ ਵਧੀਆ ਜੌਂ ਨਿਕਲੇ ਆਪਣੇ।
ਬਹੁਤ ਐ ਪੂਰੇ, ਨਾ ਸੰਘਣੇ ਤੇ ਨਾ ਵਿਰਲੇ। ਵਧੀਆ ਜੌਂ ਬੀਜੇ ਆ, ਮਾਂਹ ਬੀਜੇ ਆ, ਛੋਲੇ ਬੀਜੇ ਆ ਤੇ ਜਵੈਣ ਵੀ ਬੀਜੀ, ਸਾਰਾ ਕੁਝ ਦਿਖਾਉਣੇ ਆ। ਸਰ੍ਹੋਂ ਯਾਰ ਹੁਣੇ ਈ ਨਿੱਸਰ ਜੇ ਆਈ ਆ, ਪਤਾ ਨਹੀਂ ਇਹ ਕਿਹੜਾ ਬੀਜ ਦੇ ਤਾ ਈ ਉਹਨਾਂ ਨੇ। ਬਾਕੀ ਸ਼ਟਾਲਾ ਵੀ ਚਲੋ ਚੰਗਾ ਵਧੀਆ। ਬਾਰਿਸ਼ ਦੇ ਨਾਲ ਹੀ ਜੇਹੜਾ ਮੌਸਮ ਚੇਂਜ ਹੋਣਾ ਸੀ, ਉਹ ਹੋ ਗਿਆ। ਜਮੀਂ ਬਹੁਤ ਸੋਹਣੀ ਨਿਕਲੀ। ਇਹਦੇ ਵਿੱਚ ਪਤਾ ਨਹੀਂ ਉਹਨੇ ਜਵਾਨ ਨੇ ਆਪਾਂ ਨੂੰ ਬਿਨਾਂ ਕਸੀਰਾਂ ਵਾਲੇ ਵੀ ਜੇਹੜੇ ਜੌਂ ਦਿੱਤੇ ਸੀ, ਆਪਾਂ ਯੂਨੀਵਰਸਿਟੀ ਤੋਂ ਲੈ ਕੇ ਆਏ। ਆਹ ਜਵੀਂ, ਜਵੀਂ ਉਹ ਪਰਲੀ ਖੇਤਰਾਂ ਤੇ ਆਹ ਜੌਂ ਹੋ ਗਏ। ਇਹਦੇ ਵਿੱਚ ਵੇਹਨੇ ਆ ਵੀ ਜੇਹੜੇ ਬਿਨਾਂ ਕਸੀਰਾਂ ਤੋਂ ਆਪਾਂ ਨੂੰ ਦਿੱਤੇ ਸੀ, ਉਹ ਕਿੱਦਾਂ ਦੇ ਨਿਕਲੇ। ਬਿਜਾਈ ਤੇ ਸੁਪਰ ਸੀਡਰ ਦੀ ਬਹੁਤ ਵਧੀਆ। ਆਹ ਆਪਣੀ ਸਰ੍ਹੋਂ, ਆਹ ਜੌਂ, ਪਰਲੇ ਬੰਨੇ ਜਵੀਂ। ਹੋਰ ਵੇਹਨੇ ਕਿਹੜੀ ਕਿਹੜੀ ਚੀਜ਼ ਉੱਗੀ ਆ। ਏਦਾਂ ਕਿ ਯਾਰ ਨਿਕਲ ਆਉਣੀ ਸੀ ਕਣਕ, ਸੋਹਣੀ ਸੋਹਣੀ ਲੱਗਣੀ। ਚਲੋ ਕੋਈ ਨਹੀਂ, ਜੋ ਆ ਜਾਪਦੇ ਆ ਜੇਹੜੇ ਬਿਨਾਂ ਕਸੀਰਾਂ ਤੋਂ ਆ। ਇੱਧਰ ਆਪਾਂ ਬੀਜੇ ਛੋਲੇ ਕੁਛ, ਇਹ ਵੀ ਆਪਾਂ ਨੂੰ ਕਿੱਟ ਨਾ ਕ੍ਰਿਸ਼ੀ ਵਿਗਿਆਨ ਵਾਲਿਆਂ ਵੱਲੋਂ ਮਿਲੀ। ਇਹ ਵੀ ਬਹੁਤ ਸੋਹਣੇ ਨਿਕਲੇ ਆ। ਇੱਕ ਜਵੈਣ ਬੀਜੀ, ਪਰ ਇਹਨਾਂ ਮੁੰਡੇ ਨੇ ਕੰਮ ਥੋੜ੍ਹਾ ਜਿਹਾ ਗਲਤ ਕਰਤਾ। ਇੱਧਰਲੇ ਬੰਨੇ ਵੀਰ ਨੇ ਕਣਕ ਬੀਜੀ ਆ, ਇਹਨਾਂ ਨੂੰ ਪਾਣੀ ਦੀ ਨਹੀਂ ਲੋੜ ਹੁੰਦੀ ਬਾਹਲੀ। ਜਦੋਂ ਉਹਨੇ ਕਣਕ ਕੁਣਕ ਭਰੀ, ਇੱਧਰ ਨੂੰ ਪਾਣੀ ਪੈ ਜਾਣਾ, ਕਿਉਂਕਿ ਉਹਨੇ ਇਸ ਵੱਟ ਨੂੰ ਮਿੱਟੀ ਨਹੀਂ ਲਾਈ। ਆਹ ਵੇਖੋ, ਆਹ ਛੋਲੇ ਆ ਇੱਧਰਲੇ ਬੰਨੇ ਦੋ ਗੇੜੇ, ਆਹ ਜਵੈਣ ਆ।
ਤੇ ਜੇ ਕਿਤੇ ਵਧੀਆ ਹੋ ਗਏ, ਫਲ ਪੈ ਗਏ, ਤੇ ਫਿਰ ਗਾਂਹ ਨੂੰ ਜਿਹੜੇ ਛੋਲੇ ਵੀ ਵੱਧ ਬੀਜਿਆ ਕਰਾਂਗੇ ਤੇ ਜਵੈਣ ਜਵੂਣ ਵੀ ਘਰੇ ਖਾਣ ਜੋਗੀ, ਕਿਉਂਕਿ ਇਹ ਚੀਜ਼ਾਂ ਆਪਦੀਆਂ ਘਰ ਦੀਆਂ ਹੋਣ ਤੇ ਜ਼ਿਆਦਾ ਵਧੀਆ ਵਾ। ਗੱਡੀਆਂ ਤੁੜਾਉਣੀਆਂ ਇਹਨਾਂ ਤੋਂ ਆਪਾਂ। ਕਣਕ ਦੀ ਭਰਾਈ ਜਿਹੜੀ ਚੱਲਣ ਡਈ ਆ ਬੀ ਦੀ। ਅੱਜ ਮੁੰਡਿਆਂ ਨੇ ਮੇਲਾ ਵਾ ਤੇ 2 ਵਜੇ ਤੱਕ ਇੱਥੇ ਕੰਮ ਕਰਨਾ ਵਾ। 2 ਵਜੇ ਘੱਲ ਦੇਣੇ ਸਾਰੇ। ਆਉਣਾ ਤੇ ਆਪਾਂ ਭਲਕੇ, ਆਉਣਾ ਤੇ ਹੈ ਨਹੀਂ ਭਲਕੇ ਆਪਾਂ। ਨਹੀਂ, ਘਰ ਨੂੰ ਅਸੀਂ ਵੀ 2 ਵਜੇ ਜਾਣਾ।
ਬਾਬਾ, 2 ਵਜੇ ਤੇ ਲੋਕਾਂ ਨੇ ਮੇਲਾ ਵੇਖ ਕੇ ਚੱਲ ਜਾਣਾ।
ਯਾਰ, ਆਪਣਾ ਆਹ ਘੋੜਾ ਇੱਕ ਲੱਗਣ ਲੱਗਾ ਵਾ ਸੇਵਾ ਤੇ। ਜਿਹੜੀਆਂ ਕਰਮੂ ਵਾਲੇ ਪੱਤਣ ਤੋਂ ਸੰਗਤਾਂ ਮਾਝੇ ਤੋਂ ਆਉਂਦੀਆਂ, ਉਹਨਾਂ ਨੂੰ ਗੁਰਦੁਆਰਾ ਬੇਰ ਸਾਹਿਬ ਦੇ ਦਰਸ਼ਨ ਕਰਾਉਣ ਲਈ। ਇੱਥੇ ਜੋਬਨ ਦੀ ਡਿਊਟੀ ਆ। ਹੁਣ ਇਹਨੂੰ ਧੋ ਧਾ ਕੇ
ਸੇਵਾ ਕਰਨ ਲੱਗਾ ਅੱਜ।
ਸੇਵਾ ਦਾ ਲਾਹਾ ਲੈਣ ਲੱਗਾ ਵਾ।
ਕਹਿੰਦਾ ਹਰ ਸਾਲ ਹੀ ਕਰਦਾ ਏ।
ਹਰ ਸਾਲ ਸੇਵਾ ਕਰਦਾ, ਮੇਰਾ ਰੱਬ ਵਿਆਹ ਕਰੇ ਤੇ ਐਰਕੀ ਸ਼ਾਇਦ ਸੁਣੀ ਜਾਵੇ।
ਮਾਰਦਾ ਓਏ।
ਇਹ ਗੁਰਦੁਆਰਾ ਬੇਰ ਸਾਹਿਬ ਲੱਗੂਗਾ ਹੁਣ ਆਪਣਾ ਘੋੜਾ ਵੱਡਾ।
ਥੋੜ੍ਹੀਆਂ ਲਾਉਣੀਆਂ ਸੀ ਉਦੋਂ।
ਸਾਰੇ ਭਰਾ ਤੇ ਸਾਰੇ ਬੱਚੇ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਤੇ ਚੱਲੇ ਆ। ਭਾਈ ਰਜਿੰਦਰ ਸੋਹਣਾ ਠਾਠਾ ਬੰਨ੍ਹ ਲਿਆ, ਕਿਉਂਕਿ ਇਹਨਾਂ ਨੂੰ ਗੈਸ ਬਹੁਤ ਚੜ੍ਹਦੀ ਗੱਡੀ ਦੀ। ਜਿਹੜਾ ਬੰਦਾ ਟਰੈਕਟਰ ਚਲਾਉਣ ਵਾਲਾ ਨਾ, ਉਹ ਗੱਡੀਆਂ 'ਚ ਘੱਟ ਹੀ ਚੱਲਦਾ ਕੰਮ। ਤੇ ਹੁਣ ਜਾ ਕੇ ਤੁਹਾਨੂੰ ਉੱਥੋਂ ਦਾ ਦਿਖਾਉਣੇ ਸਾਰਾ ਸਿਸਟਮ। ਭਾਈ ਸਤਨਾਮ ਸਿੰਘ।
ਸਤਨਾਮ ਸਿੰਘ ਦਾ ਲਾਇਸੈਂਸ ਗਵਾਚ ਗਿਆ ਅੱਜ।
ਲਾਇਸੈਂਸ ਗਵਾਚੀ ਫਿਰਦਾ ਵਾ। ਤੇ ਕੋਈ ਨਹੀਂ, ਬਹਾਉਣਾ ਹੀ ਆਪਾਂ ਕੰਡਕਟਰ ਸੀਟ ਤੇ ਆ ਤੇ ਇਹਨੇ ਲਾਇਸੈਂਸ ਕਰਨਾ।
ਲੋੜ ਪੈਣੀ। ਲੱਕੀ ਨੂੰ ਆਖਿਆ ਤੇ ਹੈਗਾ, ਕਹਿੰਦਾ ਜਾਣੇ।
ਤੇ ਉੱਥੇ ਜਾ ਕੇ ਤੁਹਾਨੂੰ ਗੁਰੂ ਨਾਨਕ ਪਾਤਸ਼ਾਹ ਦਾ ਮੇਲਾ ਜਿਹੜਾ ਵਾ ਦਿਖਾਉਣੇ, ਗੁਰਪੁਰਬ।
ਵੇਖੀ ਅੱਗੇ ਵੀ।
ਤੇ
ਇਹ ਨਾ ਵੇਖਣ ਦਾ ਨਜ਼ਰੀਆ ਜਿਹਾ ਵਾ ਹੁਣ।
ਬਾਕੀ ਸਾਰਾ ਕੁਛ ਤੁਹਾਡੇ ਨਾਲ ਸਾਂਝਾ ਕਰਾਂਗੇ, ਫੋਟੋਆਂ ਵੀ ਕਰਾਂਗੇ ਸਾਂਝੀਆਂ।
ਆਹ ਟਾਇਰ ਨਹੀਂ ਥੱਲੇ ਲੱਗੇ।
ਸਤਿਗੁਰ ਬਾਨੈ ਜਾਉ ਰਹਾ। ਛਾਇਆ ਰੰਗਨ ਜੀ ਜੀਅ ਪਿਆਰੇ, ਪਾਈਐ ਨਾਉ ਮਸੀਤ, ਰੰਗਣ ਵਾਲਾ ਏ ਰੰਗੈ ਸਾਹਿਬ, ਐਸਾ ਰੰਗ ਰੀਤ। ਜਿਨ ਕੇ ਜੋੜੇ ਰਤੜੇ ਪਿਆਰੇ, ਬੰਦ ਤਿਨਾ ਕੈ ਪਾਰ।
ਆਇਆ ਕੋਈ ਨਹੀਂ, ਮੈਨੂੰ ਕਿਹੜਾ ਕੁਛ ਆਇਆ ਏ।
ਬੜੀ
ਕਿੰਨੇ ਡਾਲਰ? 38 ਡਾਲਰ ਕਿੰਨੇ ਹੁੰਦੇ
ਮਹੀਨੇ ਦੇ? ਭਰਾਵਾ, 60-70 ਮੈਨੂੰ ਆ ਕੇ ਝੂਠ ਨਾ ਮਾਰੀ ਜਾ।
ਚੱਲ, 38 ਡਾਲਰ ਵੱਧ ਤੋਂ ਵੱਧ 30, 38 ਇੱਥੇ ਆ।
ਯਾਰ ਗਾੜੀ ਭੈਣ ਦੀ।
ਇੰਨੇ ਦਿਨ ਭਾਊ ਹੋ ਗਏ ਆ ਤੇ ਭਾਊ ਨੂੰ ਦਿੱਤੀ ਆ।
ਬਸ ਕਰਾਂ ਚਾਚਾ।
ਲੋਦੀਵਾਲ ਭੁਜੀਏ ਬਦਾਨੇ ਦਾ ਲੰਗਰ, ਰਾਹ ਦੇ ਵਿੱਚ ਮੁੰਡੇ ਸੇਵਾ ਕਰਨ ਡਏ ਪੂਰੇ ਉਤਸ਼ਾਹ ਦੇ ਨਾਲ।
ਲੰਗਰ ਉਧਰ ਪਕੌੜਿਆਂ ਦਾ ਲੰਗਰ ਲੱਗੇ ਪਿੱਛੇ ਤੋਂ ਪੱਤਣ ਵਾਲੇ। ਹੈਂ? ਉਹ ਰਾਹ ਖਰਾਬ ਹੀ, ਅਸੀਂ ਗੱਡੀ ਲੈ ਗਏ ਤਾਂ।
ਬੂਸੋਵਾਲ ਵੀਰਾਂ ਨੇ ਲਾਇਆ ਪਕੌੜਿਆਂ ਦਾ ਲੰਗਰ।
ਸਰ ਗਿਆ ਸਾਰਿਆਂ ਦਾ?
ਬਸ ਚੜ੍ਹਦੇ ਕਲਾ ਬਾਈ, ਚੜ੍ਹਦੇ ਕਲਾ।
ਲੈ, ਹੋਰ ਦੇ ਦਈਏ।
ਆ ਜਾਓ ਪਿਆਰਿਓ।
ਹੁਣ ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ।
ਸਰ੍ਹੋਂ ਦਾ ਸਾਗ ਦੇਸੀ ਘਿਓ ਦੇ ਨਾਲ। ਆ ਜਾਓ ਭਾਈ, ਆ ਜਾਓ। ਜਿਨ੍ਹਾਂ ਨੇ ਛਕ ਲਈ, ਉੱਠਣਾ ਕਰੋ, ਜਿਨ੍ਹਾਂ ਨੇ ਛਕ ਲਈ ਆ।
ਆਹੋ। ਇਹ ਆਪਣੇ ਜਿਹੜਾ ਮੇਲਾ ਬਹੁਤ ਜ਼ਿਆਦਾ ਭਰਿਆ ਵਾ।
ਚਰਨ ਸਿੰਘ ਕੈਨੇਡਾ ਜੀ ਵੱਲੋਂ, ਪ੍ਰਤਾਪ ਮੋਮੀ ਵੱਲੋਂ, ਹਾਂ, ਸਾਰਿਆਂ ਨੂੰ 51 51 ਹਜ਼ਾਰ ਜਿਹੜਾ ਹੈ ਉਹ ਦਿੱਤਾ ਗਿਆ ਹੈ। ਬਹੁਤ ਸਾਰੇ ਇਨਾਮ ਇਹਨਾਂ ਸੰਗਤਾਂ ਨੇ ਸਾਨੂੰ ਦਿੱਤੇ ਨੇ, ਕਿਉਂਕਿ ਜਸਬੀਰ ਸਿੰਘ ਜੀ ਸਰਪੰਚ, ਸਾਬਕਾ ਸਰਪੰਚ ਭੌਰ ਸਾਡੇ ਦਰਮਿਆਨ ਆ ਗਏ ਨੇ। ਮੇਰਾ ਛੋਟਾ ਵੀਰ ਬਿਕਰਮਜੀਤ ਸਿੰਘ ਘੁੰਮਣ, ਸਰਪੰਚ ਉੱਚਾ, ਬਿਕਰਮਜੀਤ ਸਿੰਘ ਘੁੰਮਣ ਸਰਪੰਚ ਉੱਚਾ ਸਾਡੇ ਦਰਮਿਆਨ ਆ ਗਏ ਨੇ। ਮੇਰਾ ਛੋਟਾ ਵੀਰ ਹੈ ਔਰ ਬੜੀਆਂ ਕਿਰਪਾ।
ਪੰਘੂੜੇ ਚੱਲਣ ਡਏ ਆ। ਆਹ ਕਰਾ ਲਓ ਅੱਗੇ ਨਾ, ਆਹ ਬੇਲ ਪੂੜੀ। ਸੱਤਿਆ, ਆਹ ਬੇਲ ਪੂੜੀ ਕਰਾ ਯਾਰ।
ਸਤਨਾਮ।
ਖਾਈਏ ਨੇ ਕੋਈ ਕੁਲਫੀ ਕਲਫੀ ਖਾਈਏ।
ਕੁਲਫੀ ਠੰਡ ਪਵੇ।
ਜਾ ਪੈਣ ਦਿਆ।
ਉਹ ਫੜ ਲਿਆ, ਕੁਲਫੀ ਫੜ ਲਿਆ।
ਉਹ ਲੈ ਆ, ਇਹਨੂੰ ਕਿ ਰਹਿਣ ਦੇ।
ਲੈ ਆ, ਉਹ ਲੈ ਆ।
ਲੈ ਤਾਂ ਹੁਣ।
ਉਹ ਵੀ ਖਾ ਲਾਂਗੇ, ਉਹ ਕਿਹੜਾ ਅੜਨ ਲੱਗੀ ਆ।
ਜਾ ਤੂੰ ਫੜ ਲਿਆ।
ਜਾ ਸੁਖਮਨ।
ਹੁਣ ਅਸੀਂ ਆਏ ਮਹਿੰਦਰਾ ਏਜੰਸੀ ਦੇ ਵਿੱਚ। ਚਮਕੌਰ ਭਾਈ ਨੇ ਟਰੈਕਟਰ ਲੈਣਾ ਵਾ। ਕਿਹੜਾ ਭਾਈ ਲੈਣਾ? 75 ਜੌਨ ਡੀਅਰ ਵੇਚ ਕੇ 75 ਇਹਨੂੰ 755 ਦਵਾਉਣਾ ਆੜਾ ਨੋਵਾ, ਤੇ ਪੂਰੀ ਧੱਕ ਪਾ ਕੇ ਰੱਖਣੀ ਆ। ਆਹ ਮੁੰਡਿਆਂ ਨੇ ਲੈ ਲਿਆ ਨੋਵਾ ਟਰੈਕਟਰ ਤੇ ਆਹ ਲੈ ਕੇ ਦੇਣਾ ਸਤਨਾਮ ਭਾਈ ਨੂੰ ਪੱਠਿਆਂ ਹੱਥ। ਕਿੱਥੇ ਆ ਓਏ? ਆਹ ਸਤਨਾਮ ਭਾਈ ਨੂੰ ਪੱਠਿਆਂ ਹੱਥੀ ਲੈ ਦਈਏ। ਛੱਬੇ ਨੇ ਜਿਆਦੀਆਂ। ਹੁਣ ਕੀ ਕੱਟੂ ਯਾਰ?
ਉਹ ਯਾਰ ਹਾਸਾ ਨਹੀਂ ਯਾਰ।
ਬਹੁਤ ਰੌਣਕ ਮੇਲਾ ਭਰਿਆ ਵਾ, ਸੰਗਤਾਂ ਦੂਰੋਂ ਨੇੜਿਓਂ ਆਈਆਂ। ਅਸੀਂ ਸਾਰੇ ਖਲੋ ਜਾ, ਮੈਂ ਬਣਾਈ ਨਹੀਂ ਉੱਥੋਂ। ਕਹਿਣਾ ਨਹੀਂ ਹਾਈ ਗਾਇਸ ਕਹਿਣਾ ਨੂੰ।
ਮੈਂ ਨਹੀਂ ਕਹਿਣਾ।
ਕਹੇ ਹੁਣ ਸਬਸਕ੍ਰਾਈਬ ਕਰੋ, ਕਹਿ ਸਬਸਕ੍ਰਾਈਬ।
ਕਹਿ ਦੇ ਯਾਰ।
ਕਹਿ, ਕਹਿ ਸਬਸਕ੍ਰਾਈਬ ਕਰੋ।
ਕਹਿ ਸੱਤਿਆ।
ਸ਼ੱਕਰਪਾਰਾ ਕਹਿ, ਸ਼ੱਕਰਪਾਰਾ ਕਰੋ।
ਤੂੰ ਆ ਨੀ ਪਤਾ ਮੈਨੂੰ।
ਮੈਨੂੰ ਤਾਂ ਬੋਲਣਾ ਨਹੀਂ ਆਉਂਦਾ।
ਕਹਿ ਸ਼ੱਕਰਪਾਰਾ ਕਰ ਦੋ।
ਸ਼ੱਕਰ ਸ਼ੱਕਰ ਸ਼ੱਕਰਪਾਰਾ, ਸ਼ੱਕਰਪਾਰਾ ਕਰ ਦੋ।
ਇਹ ਬਾਬੇ ਬਿਧੀ ਚੰਦੀਆਂ ਦੇ ਘੋੜੇ। ਹੁਣ ਆਪਾਂ ਕਬੱਡੀ ਵੇਖਣ ਡਏ, ਫਾਈਨਲ ਮੈਚ।
ਕੌਣ ਬੱਲੇ ਬੱਲੇ ਕਰਾ ਦੇਗਾ? ਔਰ ਸਾਧੂ ਦੇ ਨਾਲ ਕਰ ਮੁਕਾਬਲਾ ਹੈ। ਰਮਨਾ ਨੌਜਵਾਨ ਹਸਨਪੁਰੀਆ ਜਾਨਦਾਰ ਨੰਬਰ ਆਪਣੀ ਟੀਮ ਲਈ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ ਹੈ। ਸਾਰੇ ਪ੍ਰਬੰਧਕਾਂ ਦਾ, ਸਾਰੀ ਮੈਨੇਜਮੈਂਟ ਦਾ ਬਹੁਤ ਬਹੁਤ ਧੰਨਵਾਦ ਜਿਹਨਾਂ ਨੇ ਬਾਬੇ ਨਾਨਕ ਦੇ ਪ੍ਰਕਾਸ਼ ਪੁਰਬ ਤੇ ਬਹੁਤ ਵੱਡਾ ਮੇਲਾ ਕਰਾਇਆ ਹੈ। ਸਾਰੇ ਸਹਿਯੋਗੀਆਂ ਦਾ, ਕਿਸੇ ਨੇ ਤਨ ਕਰਕੇ ਸਹਿਯੋਗ ਕਰਿਆ ਹੈ, ਕਿਸੇ ਨੇ ਧਨ ਕਰਕੇ, ਕਿਸੇ ਨੇ ਮਨ ਕਰਕੇ। ਬਾਬਾ ਨਾਨਕ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸਾਰਿਆਂ ਦੀਆਂ ਕਮਾਈਆਂ ਦੇ ਵਿੱਚ ਵਾਧੇ ਕਰੇ। ਆਓ ਪੈਂਦੀ ਹੋਈ ਰੇਡ ਤੇ ਜੱਟਾਂ ਵਾਲਾ ਦੀਸ਼ਾ ਫੇਰ ਕਰਦਾ ਹੋਇਆ ਕਮਾਲ। ਸ਼ਾਹਕੋਟੀਏ ਕਹਿੰਦੇ ਬੱਲੇ ਬੱਲੇ ਕਰਾਈ ਤੁਰੇ ਆਉਂਦੇ ਆ। ਆਹ ਤੋਂ ਬਾਅਦ ਢੇਰੀਆਂ ਦੀ ਗੱਲ, ਜੱਟਾਂ ਦੀ ਗੱਲ। ਆਓ ਦੀਸ਼ੇ ਨੇ ਕਮਾਲ ਕੀਤੀ ਹੋਈ ਹੈ, ਹੋਰ ਲੱਗਾ ਹੋਇਆ, ਫੈਸਲਾ ਹੋ ਜਾਣਾ ਹੈ। ਆਓ
ਫੈਸਲਾ ਹੋ ਜਾਣਾ ਹੈ। ਅਗਲੀ ਰੇਡ ਪਾਉਣ ਦੇ ਇਹ ਕੁਲਜੀਤ ਘੱਗ ਕਬੱਡੀ ਪਾ ਰਿਹਾ ਹੈ। ਜਾਂ ਸੰਗਰੂਰ ਦਾ ਕਹਿੰਦਾ ਮਿੱਤਰੋ ਕਿ ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ। ਇਹ ਘੱਗ ਵਾਲਾ ਕਹਿੰਦੇ ਵੀ ਕੁਲਜੀਤ ਸਿੰਘ ਕਬੱਡੀ ਪਾ ਰਿਹਾ ਹੈ ਕਿ ਅੱਜ ਕੱਲ੍ਹ ਜਵੈਨ ਸ਼ਹਿਰ ਦੇ ਚੰਗੇ ਅਣਗਿਣਤ ਮਵਾਲੀਆਂ ਨੂੰ, ਨਸ਼ਾ ਆਸ ਕੀ ਆਸ ਦਿੰਦਾ ਖੋੜ ਖਿਡਾਰੀਆਂ ਨੂੰ, ਚੰਗੇ ਉਸਤਾਦ ਦੇ।
ਇਹ ਮੇਰਾ ਵੀਰ ਆ ਪ੍ਰਭਜੋਤ ਸਿੰਘ, ਜਿਹੜੇ ਇਕੱਠੇ ਅਸੀਂ ਪੜ੍ਹੇ ਆ ਤੇ ਜਿਉਂ ਰਹੇ ਆ। ਹੋਰ ਕੋਈ ਯਾਰ ਨਹੀਂ, ਦੋਵੇਂ ਯਾਰ ਰਹੇ।
ਤੇ ਅੱਜ ਫੇਰ ਮੇਲੇ ਤੇ ਮਿਲੇ ਆ।
ਹਾਂ, ਇਹ ਚੈਨਲ ਨੂੰ ਸਬਸਕ੍ਰਾਈਬ ਕਰੋ, Sandhu Farm Ahli ਨੂੰ।
ਤੇ ਹਾਂ, ਇਦਾਂ ਦਾ ਆਹ ਕੰਮ ਕਰਨ ਵਾਲਾ ਹੀ ਆ ਵੀ ਸਾਡਾ ਮੁੰਡਾ ਫੈਨ ਮਗਰਲੇ ਬੰਨੇ ਵੇਹਦਾ ਵਾ, ਭਤੀਜਾ
ਹਾਂ, ਫੈਨ ਬਹੁਤ ਟੱਕਰੇ, ਭਰਾ ਛੋਟਾ।
ਭਰਾ ਛੋਟਾ। ਚਲੋ ਇਹਨਾਂ ਵੀਰਾਂ ਦਾ ਧੰਨਵਾਦ, ਜਿਹੜੇ ਆਪਣੇ ਯਾਰ ਬੇਲੀ ਵਿਛੜੇ ਆ ਉਹ ਵੀ ਮਿਲੋ।
ਬਿਲਕੁਲ ਬਿਲਕੁਲ।
ਵੇ ਪੰਘੂੜੇ ਮੇਲੇ, ਬਾਹਰ ਵਾਲੇ ਵੀਰ ਬਹੁਤ ਮਿਸ ਕਰਦੇ ਆ ਯਾਰ। ਆਹ ਤੇ ਜ਼ਿਆਦਾ ਕੰਮ ਤਾਂ ਦਾ ਹੋਵੇ।
ਹਾਂ, ਇਹ ਵਾਕਿਆ ਲੰਮੀ ਬੜੀ ਆ ਉਹ।
ਤੈਨੂੰ ਵੀ ਵੇਖੀ ਜਾਊ ਫਿਰ, ਚਪੇੜੀ ਡਹਿ ਪਾਂਗੇ। ਉਹ ਉਲਟੀ ਉਲਟੀ ਨਾ ਕਰਿਓ ਭੈਣ ਦੇ ਵੀਰੋ, ਚੱਲ ਸਾਲੇ ਨਾ ਹੁੰਦੇ। ਤੁਹਾਡੀ ਭੈਣ ਦੇ ਸਾਲੇ। ਉਹ ਹਰਜੀਤ ਕਿੱਥੇ? ਹਰਜੀਤ, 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 ਤੁਹਾਡੀ ਭੈਣ ਨੂੰ ਸਾਡੀ। ਮੈਂ ਆਂਦੇ ਚੱਲ ਯਾਰ ਸ਼ਾਇਦ। ਅੱਛਾ ਅੱਛਾ, ਹੁਣ ਉਹ ਮੱਛੀ ਦੀ ਉਹ ਵੀ ਵੇਖ ਕੇ ਆਉਣੇ ਫਿਰ। ਕਿਹੜੀ? ਉਹ ਵੀ ਇਹਦਾ ਹੀ ਆ ਬਸ ਠੀਕ ਆ ਯਾਰ।
ਸਾਰਾ ਇਹਨਾਂ ਦਾ ਹੀ ਆ। ਮੈਡਮ ਹੈਗੀ ਖੜੀ ਇੱਥੇ।
ਉਹ ਜਾਣਦੀ ਆ ਇਹਨਾਂ ਨੂੰ, ਦੇ ਦੂਗੀ ਨਾ?
ਦੇ ਦੂਗੀ।
ਉਹ ਵੇਖੀ ਹੁਣ, ਵੇਖੀ ਹੁਣ, ਵੇਖੀ।
ਹੁਣ ਵੇਖਣ ਲੱਗੇ ਆ। ਇਹ ਮੇਲਾ ਵੇਖਣ ਡਏ ਆ ਪੰਜਾਬ ਦਾ, ਏਦਾਂ ਹੀ ਨਜ਼ਾਰਾ। ਆਹ ਚੀਜ਼ਾਂ ਲੋਕ ਮਿਸ ਕਰਦੇ ਬਾਹਰ। ਕਿਹੜੇ ਕਿਹੜੇ ਵੀਰ ਮਿਸ ਕਰਦੇ, ਕਮੈਂਟ ਕਰਕੇ ਦੱਸਿਓ। ਓਏ ਹੋਏ, ਮੈਂ ਤਾਂ ਕਿਹਾ ਡੋਲ ਗਿਆ ਯਾਰ, ਮੈਂ ਤਾਂ ਕਿਹਾ ਡੋਲ ਗਿਆ। ਓਏ ਓਏ, ਓ ਸਾਲਿਆ। ਓਏ ਯਾਰ ਗੁਰੂਆ।
ਓਏ ਹੋਏ ਓਏ। ਹੁਣ ਆਪਾਂ ਆਸਤਬਾਜੀ ਦਾ
ਚੱਲਣੀ ਤਾਂ ਇਧਰੋਂ ਆ, ਬੈਠੇ ਕਿੱਧਰ ਨੂੰ ਆਏ?
ਉਧਰ ਚੱਲਣੀ ਬਾਹਰ।
ਉਹ ਉੱਥੇ ਚੱਲਣੀ, ਆਸਤਬਾਜੀ ਦੀ ਉਡੀਕ ਕਰਨ ਡਏ ਆ। ਸਾਰੇ ਵੀਰ ਬੈਠੇ ਆ, ਪ੍ਰਸੰਨ ਹੋ ਗਏ। ਕਰਦੇ ਆ। ਸਟੂਲ ਹੈਗੇ, ਸਟੂਲ। ਬਹਿ ਜਾ ਮਨਜਿੰਦਰ ਇੱਕ ਵਾਰ ਥੱਲੇ ਬਹਿ। ਉਹ ਥੱਲੇ ਬਹਿ ਜਾ, ਧੁੰਦਲੀ ਜਿਹੀ ਤੇ ਦਿਖਣ ਡਈ ਆ। ਥੱਲੇ ਬਹਿ ਜਾ।
ਯਾਰ ਤੂੰ ਬੰਦਾ ਬੰਦਾ ਤੂੰ।
ਮੈਂ ਤੇ ਸੋਸ਼ਲ ਮੀਡੀਆ ਤੇ ਆ।
ਆਪਾਂ ਕਿਹੜੀ ਕਰੀ ਜਾਣੀ ਨਹੀਂ।
ਅੱਜ ਸਾਰੇ ਵੀਰਾਂ ਨੂੰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹਨ। ਅੱਜ ਗੁਰਦੁਆਰਾ ਬੇਰ ਸਾਹਿਬ ਵਿਖੇ ਬਹੁਤ ਵੱਡੀ ਆਤਿਸ਼ਬਾਜ਼ੀ ਚਲਾਈ ਗਈ ਹੈ। ਵਾਹਿਗੁਰੂ ਸਾਰੇ ਵੀਰਾਂ ਤੇ, ਭਰਾਵਾਂ ਤੇ ਤੰਦਰੁਸਤੀਆਂ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਮਾਲਕ ਸਾਰੇ ਵੀਰਾਂ ਨੂੰ ਸਕੂਨ ਬਖਸ਼ੇ।